ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਮੇਸ਼ਾ ਹੀ ਜਿਹੜਾ ਨਵਾਂ ਸੈਸ਼ਨ ਸਕੂਲ ਦਾ ਚੱਲਦਾ ਤਾਂ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਸਕੂਲ, ਨਿੱਜੀ ਸਕੂਲ ਹੁੰਦੇ ਆ, ਉਹ ਸਕੂਲਾਂ ਦੀਆਂ ਵਰਦੀਆਂ, ਬੁੱਕਸ ਜਾਂ ਸਕੂਲਾਂ ਦੇ ਫੰਡ ਨੂੰ ਲੈ ਕੇ ਹਮੇਸ਼ਾ ਹੀ ਮੀਡੀਆ ਦੀ ਸੁਰਖੀਆਂ 'ਚ ਰਹਿੰਦੇ ਆ, ਤਾਂ ਕਿਤੇ ਕਿਤੇ ਵਿਵਾਦ ਵੀ ਪੈਦਾ ਹੁੰਦੇ। ਤੇ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦਾ ਇੱਕ ਮੰਨਿਆ ਨਿੱਜੀ ਸਕੂਲ ਹੈ ਜਿਹੜਾ ਸ਼ਾਸਤਰੀ ਨਗਰ ਮੌਜੂਦ ਆ, ਉਹਦੇ ਵਿੱਚ ਅੱਜ ਸਕੂਲ ਦੇ ਪ੍ਰਬੰਧਕਾਂ ਵੱਲੋਂ ਤਕਰੀਬਨ ਚਾਲੀ ਪਰਸੈਂਟ ਜਿਹੜੀ ਆ ਆਪਣੀ ਫੀਸਾਂ ਦੇ ਵਾਧਾ ਕਰਨ ਦੇ ਨਾਲ ਜਿਹੜੇ ਸਕੂਲਾਂ ਦੇ ਬੱਚਿਆਂ ਦੇ ਜਿਹੜੇ ਪੇਰੈਂਟਸ ਸੀ ਉਹ ਬਿਲਕੁਲ ਰੋਸ 'ਚ ਆ ਗਏ ਆ, ਕਿਉਂਕਿ ਲਗਾਤਾਰ ਉਹਨਾਂ ਦੀ ਜੇਬ ਦਾ ਡਾਕਾ ਜਿਹੜੇ ਇਹ ਨਿੱਜੀ ਸਕੂਲ ਪਾਉਂਦੇ ਤੇ ਕਿਤੇ ਕਿਤੇ ਉਹਨਾਂ ਦੀ ਆਰਥਿਕ ਸਮੱਸਿਆ ਵੀ ਅੱਗੇ ਪੈਦਾ ਹੁੰਦੀ ਹੈ। ਤਾਂ ਰੋਸ ਦੇ ਵਿੱਚ ਅੱਜ ਪੂਰੇ ਪੇਰੈਂਟਸ ਜਿਹੜੇ ਹੈਗੇ ਆ ਇਲਾਕਾ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਬਸੀ ਕੋਲ ਪਹੁੰਚੇ ਤੇ ਆਪਣੀ ਸਮੱਸਿਆ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਆਪਣੀ ਗੁਹਾਰ ਲਗਾ ਦਿੱਤੀ। ਮੇਰੇ ਸਾਹਮਣੇ ਪਿੱਛੇ ਮੌਜੂਦ ਹੈ ਪੇਰੈਂਟਸ, ਗੱਲਬਾਤ ਕਰਦੇ ਆ। ਕੀ ਨਾਮ ਭਾਈ ਤੁਹਾਡਾ?
ਗੌਰਵ ਉੱਪਲ ਸਰ ਨਾਮ ਹੈ ਮੇਰਾ।
ਹਾਂਜੀ ਭਾਈ, ਕਿ ਬੱਚੇ- ਅਹ ਤੁਹਾਡੇ ਬੱਚੇ ਪੜ੍ਹਦੇ?
ਹਾਂਜੀ। ਮੇਰੀ ਗੁੜੀਆ ਪੜ੍ਹਦੀ ਯੂਕੇਜੀ ਜੀ ਸੈਕਸ਼ਨ ਚ। ਹਾਂਜੀ ਹਾਂਜੀ ਬੀਸੀਐਮ ਆ ਰਿਹਾ ਜੀ।
ਓਕੇ, ਕਿਹੜੇ ਸਕੂਲ ਪੜ੍ਹਦੇ ਹੋ? ਅੱਛਾ ਜੀ,
ਪਹਿਲੇ ਫੀਸ ਸੀਗੀ ਆਪਣਾ ਐਲਕੇਜੀ ਦੀ ਚੌਦਾਂ ਹਜ਼ਾਰ ਰੁਪਈਆ, ਹੁਣ ਫੀਸ ਵਧਾ ਕੇ ਯੂਕੇਜੀ ਦੀ ਵੀਹ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ।
ਠੀਕ ਹੈ।
ਬਲਕਿ ਇਹਨਾਂ ਨੇ ਸਾਨੂੰ ਸੋਚਣ ਨੂੰ ਮਜਬੂਰ ਕਰਤਾ ਕਿ ਅਸੀਂ ਤਾਂ ਗਲਤੀ ਕਰ ਲਈ ਕਿ ਇਹ ਸਕੂਲ ਪਾ ਕੇ। ਅਸੀਂ ਤਾਂ ਬੜੇ ਮਤਲਬ ਪਾਇਆ ਸੀ ਕਿ ਬੀਸੀਐਮ ਬੜੀ ਵਧੀਆ ਐਜੂਕੇਸ਼ਨ ਹੈ, ਕਿ ਫੀਸ ਜੋ ਰੀਜ਼ਨੇਬਲ ਰੇਟ ਹੈ। ਹੁਣ ਸਾਨੂੰ ਗਲਤੀ ਮਹਿਸੂਸ ਹੋ ਰਹੀ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਕਿ ਫੀਸਾਂ 'ਚ ਇੰਨਾ ਵਾਧਾ ਅਠਤਾਲੀ ਪਰਸੈਂਟ, ਜੋ ਕਿ ਦਰਅਸਲ ਬਹੁਤ ਹੀ ਗਲਤ ਹੈ। ਨਾ ਸਾਨੂੰ ਕੋਈ ਨੋਟੀਫਿਕੇਸ਼ਨ ਕਿਸੇ ਚੀਜ਼ ਦਾ, ਕੋਈ ਨੋਟੀਫਿਕੇਸ਼ਨ ਨਹੀਂ। ਇਹਨਾਂ ਨੇ ਆਪਣਾ ਸਕੂਲ ਰੈਨੋਵੇਟ ਕੀਤਾ, ਏਸੀ ਲਗਵਾਇਆ। ਅੱਜ ਤੋਂ ਛੇ ਮਹੀਨੇ ਪਹਿਲੇ ਅਲਟੀਮੇਟ ਆਇਆ ਕਿ ਦਸ ਹਜ਼ਾਰ ਰੁਪਇਆ ਪਰ ਸਟੂਡੈਂਟ ਜਮ੍ਹਾਂ ਕਰਾਓ। ਅਸੀਂ ਉਹਦੇ ਵੀ ਅੰਗੇਜ ਸੀ ਕਿ ਕਿਉਂ ਦਸ ਹਜ਼ਾਰ ਅਸੀਂ ਕਿਉਂ ਜਮ੍ਹਾਂ ਕਰਾਈਏ, ਕਿ ਸਕੂਲ ਮੈਨੇਜਮੈਂਟ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਅਸੀਂ ਫੀਸਾਂ ਦਿੰਦੇ ਉਹਦੇ ਵਿੱਚ ਨੁਕਸਾਨ ਜੇ ਸਕੂਲ ਲੋਸ ਵਿੱਚ ਜਾ ਰਿਹਾ ਕਿ ਅਸੀਂ ਪੈਸੇ ਜਮ੍ਹਾਂ ਕਰਾਈਏ। ਚਲੋ ਉਹਨਾਂ ਨੇ ਉਹ ਗੱਲ ਵਾਪਸ ਲੈ ਲਈ। ਹੁਣ ਸਾਨੂੰ ਬਿਨਾਂ ਕੋਈ ਨੋਟੀਫਿਕੇਸ਼ਨ ਦਿੱਤੇ ਇਹਨਾਂ ਨੇ ਸਾਡੀ ਫੀਸ ਮਤਲਬ ਸਟਰਕਚਰ ਵਿੱਚ ਜਮ੍ਹਾਂ ਮਤਲਬ ਡਿਪੋਜ਼ਿਟ ਕਰਨੇ ਕਰਾਓ, ਪੂਰਾ ਫੀਸ ਉਹਦੇ ਵਿੱਚ ਆਪਾਂ ਐਡ ਕਰਤਾ, ਚੌਦਾਂ ਹਜ਼ਾਰ ਰੁਪਏ ਦੀ ਫੀਸ ਕਰਤੀ ਵੀਹ ਹਜ਼ਾਰ ਰੁਪਇਆ, ਜੋ ਸਾਨੂੰ ਸੋਚਣ ਦਾ ਮਜਬੂਰ ਆ। ਮੇਰੇ ਤਾਂ ਇੰਨ- ਮੈਨੂੰ ਤਾਂ ਇੰਨਾ ਹੋ ਗਿਆ ਕਿ ਮੈਂ ਕਿਹਾ ਬੱਚਾ ਹਟਾ ਲਵਾਂ ਸਕੂਲ ਤੋਂ, ਕਿ ਮੈਂ ਇੰਨਾ ਅਫੋਰਡ ਨਹੀਂ ਕਰ ਸਕਦਾ ਕਿ ਛੇ ਹਜ਼ਾਰ ਰੁਪਏ ਮੈਂ ਕਿੱਦਾਂ ਕੱਢਾਂ। ਇੱਕੋ ਦਮ ਇੰਨਾ ਕੱਢ ਕੇ ਬੰਦਾ ਹਰ ਹਰ ਚੀਜ਼ ਕਰਨੀ ਹੁੰਦੀ ਹੈ। ਮੈਂ ਮਜਬੂਰ ਹੋ ਕੇ ਸੋਚਣ ਮੈਂ ਬੱਚੇ ਨੂੰ ਸਕੂਲੋਂ ਕੱਢ ਲਵਾਂ ਕਿ ਇੰਨਾ ਮੈਨੇਜਮੈਂਟ ਨੇ ਜ਼ੋਰ ਪਾਇਆ।
ਅਹ ਇਸ ਤੋਂ ਪਹਿਲਾਂ ਸੀਗਾ ਯੂਕੇ ਜਿਹੜਾ ਬੱਚਾ ਪੜ੍ਹਦਾ, ਇਸ ਤੋਂ ਪਹਿਲਾਂ ਐਲਕੇਜੀ ਵੀ ਇਹੀ ਸਕੂਲ ਪੜ੍ਹਦਾ ਸੀ?
ਹਾਂਜੀ, ਐਲਕੇਜੀ ਵੀ ਇਹੀ ਸਕੂਲ ਸੀ। ਐਲਕੇਜੀ ਤੁਹਾਨੂੰ ਦੱਸਿਆ ਫੀਸ ਪਹਿਲੇ ਚੌਦਾਂ ਹਜ਼ਾਰ ਰੁਪਏ ਸੀਗੀ ਕੁਆਟਰਲੀ, ਹੁਣ ਫੀਸ ਵਧਾ ਕੇ ਸਿੱਧੇ ਵੀਹ ਹਜ਼ਾਰ ਰੁਪਏ ਕੁਆਟਰਲੀ ਕਰ ਦਿੱਤੀ ਗਈ। ਇਹਨਾਂ ਨੇ ਆਪਣਾ ਏਸੀ ਵਧਾ ਕੇ ਨਾ ਫੀਸ ਉਹਨਾਂ ਵਿੱਚ ਐਡਜਸਟ ਕਰਤੀ ਹੈ ਕਿ ਅਸੀਂ ਏਸੀ ਲਗਵਾ ਲਿਆ। ਮੈਂ ਇਹ- ਉਹੀ ਆਈਡੀਆ ਲਗਾ ਰਿਹਾ ਸੀਗਾ ਕਿ ਇੱਕ ਬੱਚੇ ਦਾ ਸਾਲ ਚੌਵੀ ਹਜ਼ਾਰ ਹੋ ਗਿਆ, ਇੱਕ ਸੈਕਸ਼ਨ 'ਚ ਬਿਆਲੀ ਬੱਚੇ ਹੈਗੇ ਆ, ਬਿਆਲੀ ਇੰਟੂ ਚੌਵੀ ਹਜ਼ਾਰ ਦਸ ਗਿਆਰਾਂ ਲੱਖ ਮੰਦਾ, ਤੇ ਗਿਆਰਾਂ ਲੱਖ ਰੁਪਈਆ ਤੇ ਦਸ ਸੈਕਸ਼ਨ ਲਾ ਲਓ ਇੱਕ ਕਰੋੜ ਰੁਪਈਆ ਹੋ ਗਿਆ, ਤੇ ਤਿੰਨ ਸੈਕਸ਼ਨ ਤਿੰਨ ਕਰੋੜ ਰੁਪਏ ਸਾਲ ਦਾ ਲੈਣਾ ਇਹਨਾਂ ਨੇ ਏਸੀ ਲਗਵਾਉਣ ਦਾ, ਕਿ ਤਿੰਨ ਕਰੋੜ ਦੱਸਣ ਲੱਗ ਗਿਆ ਤਿੰਨ ਕਰੋੜ ਰੁਪਏ ਇਹਨਾਂ ਦਾ ਰੈਨੋਵੇਟ ਕਰਨ ਲਈ।
ਮੰਨਦੇ ਕਿਤੇ ਕਿਤੇ ਸਰਕਾਰ ਦਾ ਵੀ ਜਿਹੜੀ ਹੈ ਇੱਥੇ ਧਿਆਨ ਦੇਣਾ ਜ਼ਰੂਰੀ ਹੈ ਇਸ ਟਾਈਮ।
ਸਰ ਸਰਕਾਰ ਦਾ
ਰਾਈਟ ਟੂ ਐਜੂਕੇਸ਼ਨ ਦੀ ਵੀ ਗੱਲ ਕਰਦੇ ਨੇ ਆਪਾਂ ਵਿਸ਼ਾ, ਰਾਈਟ ਰਾਈਟ ਟੂ ਐਜੂਕੇਸ਼ਨ ਦੀ ਵੀ ਗੱਲ ਵੀ ਹੁੰਦੀ ਆ, ਜਾਂ ਜਿਹੜਾ ਪ੍ਰਾਈਵੇਟ ਨਿੱਜੀ ਸਕੂਲ ਵਾਲੇ ਇਸ ਦਾ ਇੱਕਦਮ ਬੋਝ ਬੱਚਿਆਂ ਦੇ ਪੇਰੈਂਟਸ ਤੇ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਕਿਤੇ ਨਾ ਕਿਤੇ ਲੱਗਦਾ ਵੀ ਇੱਕ ਬਹੁਤ ਇਹ ਗੋਰਖ ਧੰਦਾ ਚੱਲ ਰਿਹਾ ਸਕੂਲਾਂ ਦਾ।
ਹਾਂਜੀ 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 ਸਰ, ਪਹਿਲੇ ਜਿਵੇਂ ਕਹਿੰਦੇ ਸੀ ਐਡਮਿਸ਼ਨ ਚਾਰਜੇਸ ਸਕੂਲ ਨਹੀਂ ਲਊਗਾ, ਫਿਰ ਇਹਨਾਂ ਨੇ ਕੀ ਕੀਤਾ ਦੇਖੋ ਜੀ, ਐਡਮਿਸ਼ਨ ਚਾਰਜੇਸ ਬੰਦ ਕਰਤੀ, ਸਕੂਲ ਦੀ ਫੀਸਾਂ ਵਧਾਤੀਆਂ। ਇੱਕ ਕਰਨੀ ਫਿਰ ਦੂਜਾ ਫੜ ਲਿਆ। ਇਹ ਧੱਕਾ ਸਰ, ਸਭ ਮਿਲੀ ਭਗਤ ਧੱਕਾ ਹੋ ਰਿਹਾ, ਸਾਡੀ ਸਮਝ ਤੋਂ ਬਾਹਰ। ਅਸੀਂ ਤਾਂ ਬਹੁਤ ਦੁਖੀ ਹਾਂ ਇਸ ਚੀਜ਼।
ਕਿਸ ਤਰ੍ਹਾਂ ਦੇਖਦੇ ਹੋ ਮੈਡਮ, ਕਿਹੜਾ ਬੱਚਾ ਕਿਸ
बी सी एम शास्त्री नगर में ही है बेटी मेरी, एल के जी में। तो देखिए, ये जो सर ने सारी बातें तो एक्सप्लेन कर दी हैं, बिल्कुल सही है। और इसमें जो क्या है, सबसे ज़्यादा जो इफेक्ट है वो मिडिल क्लास पे पड़ता है। सर्विस क्लास है, जो मैक्सिमम मेजोरिटी है वो सर्विस क्लास है, ठीक है। जो एलीट क्लास है, बिजनेस क्लास है, वो तो बहुत बड़े बाल भारती में, इसमें अपने सतपाल मित्तल में लगा दिए। तो अगर हमने इतनी फीस पे करनी है तो we could have thought about another options also ना। तो हम इसी को, ये जैसे सर ने बोला कि ये रीजनेबल स्कूल था और बिल्कुल ये सर्विस क्लास की पॉकेट के लिए बिल्कुल फ्रेंडली स्कूल था। अगर आप एकदम से विदाउट एनी नोटिफिकेशन इतनी फीस हाई कर दोगे तो फिर भाई हम और ऑप्शंस देखेंगे ना। ये तो है नहीं है कि हम एक पे ही स्ट्रक रहेंगे। और दो दो बच्चे हैं जिनके, देखिए उन पे इफेक्ट पड़ेगा। हम जो है अब गवर्नमेंट की आप बात पूछ रहे हो तो गवर्नमेंट को एजुकेशन फॉर ऑल है, ठीक है, और एजुकेशन की तरफ ध्यान देना चाहिए इस सेक्टर की तरफ, ताकि ये हर एक की रीच में आए। जो है ये नहीं है, देखो हमारे ही बच्चे हैं जिन्होंने डॉक्टर्स इंजीनियर्स बनना है, ठीक है, और जो है बड़े लोग हैं जो, ठीक है, बिजनेसमैन है, उन्होंने तो फैक्ट्रियां संभालनी है। अगर हम जैसों के बच्चे ऐसे मतलब स्कूल्स में पढ़ेंगे और हमें जो है बी सी एम जो था कि भाई सबसे बेस्ट स्कूल है और विदाउट इन्होंने नोटिफिकेशन जो है ए सी लगवा दिए, इंस्टॉल करवा दिए।
इससे पहले कोई अ, आपको कोई, कोई मैसेज कोई कुछ भी नहीं आया?
नहीं, कंसेंट फॉर्म नहीं जी नहीं, कंसेंट फॉर्म के लिए आया था, ठीक है, उसमें डिनाइल रहा है, ठीक है। मेरे को नहीं लगता दस परसेंट से ज़्यादा पेरेंट्स ने भी जो कंसेंट फॉर्म फिल किया होगा। और दूसरी बात, अगर ए सी करना है तो बच्चों में स्ट्रेंथ क्या रहेगी, उनकी इम्यूनिटी क्या रहेगी? Would they be able to play outdoor activities और games? No, they would not be. और फिर आप जो है बसेस को पहले सेंट्रलाइज ए सी तो करो ना, आपकी बसेस तो भी सेंट्रलाइज ए सी नहीं है, ठीक है, तो बच्चे की हेल्थ कहाँ पे जाएगी? ये तो मतलब बिल्कुल ही इनजस्टिस है एक छोटे बच्चे के साथ।
ਅ, ਕੈਸਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਬੱਚਾ ਅ, ਇਹ ਬਿਲਕੁਲ ਆਰਥਿਕ ਬੋਝ ਵੀ ਪੈਂਦਾ ਪੇਰੈਂਟਸ ਦੇ ਉੱਪਰ, ਲਗਾਤਾਰ ਨਿੱਜੀ ਸਕੂਲ ਵਾਲੇ ਇਦਾਂ ਹਮੇਸ਼ਾ ਹਰ ਸਾਲ ਧੱਕਾ ਕਰਦੇ ਆ, ਵੀ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਵੱਲ ਧਿਆਨ ਵੀ ਦੇਣਾ ਚਾਹੀਦਾ ਨਿੱਜੀ ਸਕੂਲ।
ਹਾਂਜੀ, ਮਤਲਬ ਅਸੀਂ ਇਸੀ ਕਰਕੇ ਇੱਧਰ ਆਏ ਹਾਂ, ਜਿਵੇਂ ਕਿ ਉਹਨਾਂ ਨੇ ਕਿਹਾ, ਸਾਡੀ ਪ੍ਰੋਬਲਮ ਵੀ ਸੇਮ ਆਹੀ ਹੈ। ਮੇਰੇ ਦੋ ਬੱਚੇ ਪੜ੍ਹਦੇ ਹੈ। ਮੇਰਾ ਅ, ਇੱਕ ਬੇਟਾ ਫਿਫਥ ਵਿੱਚ ਪੜ੍ਹਦਾ ਹੈ ਅਤੇ ਦੂਜਾ ਮੇਰਾ ਹੁਣ ਐਲ ਕੇ ਜੀ 'ਚ ਹੋਇਆ।
ਦੋਵਾਂ ਦੀ ਕਿੰਨੀ ਟੋਟਲ ਕਿੰਨੀ ਜਾਂਦੀ ਮੰਥਲੀ ਫੀਸ, ਕਿੰਨੀ ਐਡਮਿਸ਼ਨ ਕਿੰਨੀ ਗਈ?
ਜਿਵੇਂ ਐਲ ਕੇ ਜੀ ਉੱਨੀ ਹਜ਼ਾਰ ਹੁਣ ਗਈ ਹੈ ਅਤੇ ਜਾਣੀ ਹੈ ਐਕਚੁਅਲੀ, ਅਤੇ ਆਪਣਾ ਫਿਫਥ ਦੀ ਹੈਗੀ ਹੈ ਚੌਦਾਂ ਹਜ਼ਾਰ। ਹਾਂਜੀ, ਅਤੇ ਮਤਲਬ ਕਾਫੀ ਡਿਫਰੈਂਸ ਹੈ। ਅਤੇ ਮਤਲਬ ਸਾਨੂੰ ਪਹਿਲਾਂ ਨਹੀਂ ਪਤਾ ਸੀ। ਜਦੋਂ ਮੇਰੇ ਵੱਡੇ ਬੇਟੇ ਦੀ ਐਡਮਿਸ਼ਨ ਹੋਈ ਸੀ, ਉਸ ਟਾਈਮ ਮਤਲਬ ਅਸੀਂ ਖੁਸ਼ ਹੋਏ ਸੀ ਔਰ ਅਸੀਂ ਤਾਂ ਮਤਲਬ ਪ੍ਰਾਊਡ ਫੀਲ ਕਰ ਰਹੇ ਸੀ ਕਿ ਚਲੋ ਬਹੁਤ ਅੱਛਾ ਸਕੂਲ ਹੈ, ਅੱਛਾ ਹੈ ਸਾਡੇ ਲਈ ਹਜੇ ਵੀ ਅੱਛਾ। ਅਸੀਂ ਸਿਰਫ ਰਿਕੁਐਸਟ ਕਰ ਰਹੇ ਹਾਂ ਕਿ ਮਤਲਬ ਫੀਸ ਘਟਾ ਦਿਓ ਬਸ, ਕਿ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਅਤੇ ਅਸੀਂ ਇੰਨਾ ਨਹੀਂ, ਮਤਲਬ ਜਿਹੜੇ ਰਿਚ ਫੈਮਿਲੀ ਨੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਲੇਕਿਨ ਸਾਨੂੰ ਪੈਂਦਾ, ਕਿਉਂਕਿ ਕਿਉਂਕਿ ਦੇਖੋ ਸ- ਮਤਲਬ ਹੁਣ ਸਾਡਾ ਕੰਮ ਹੈ ਕਿ ਅਸੀਂ ਫੈਕਟਰੀ, ਹੁਣ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਮਤਲਬ ਇਸ ਕੰਮ 'ਚ ਪਵੇ। ਅਸੀਂ ਚਾਹੁੰਦੇ ਹਾਂ ਕਿ ਉਹ ਅੱਛੇ ਸਕੂਲ ਪੜ੍ਹ ਕੇ ਤੇ ਅੱਛਾ ਕੁਝ ਬਣ ਜੇ।
ਬਿਲਕੁਲ, ਹਰ ਮਾਂ-ਬਾਪ ਦਾ ਇੱਕ ਇੱਛਾ ਹੁੰਦੀ ਵੀ ਬੱਚਾ ਅੱਛੇ ਸਕੂਲ ਪੜ੍ਹੇ ਔਰ ਅੱਛੇ ਅੱਛੀ ਐਜੂਕੇਸ਼ਨ ਲਵੇ।
ਹਾਂਜੀ
ਅਹ ਕਿਤੇ ਨਾ ਕਿਤੇ ਲੱਗਦਾ ਵੀ ਅਹ ਸਰਕਾਰ ਨੂੰ ਹੁਣ ਬਿਲਕੁਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਜਿਹੜੇ ਨਿੱਜੀ ਸਕੂਲ ਹਮੇਸ਼ਾ ਆਏ ਸਾਲ ਹਮੇਸ਼ਾ ਫੀਸ ਵਧਾਉਂਦੇ ਜਾਂ ਅਹ ਵਰਦੀਆਂ ਨੂੰ ਲੈ ਕੇ ਵੀ ਗੱਲ ਕੀਤੀ ਜਾਂਦੀ ਸੀ। ਆਪਾਂ ਇਸੇ ਸਕੂਲ ਦਾ ਅੱਗੇ ਵੀ ਦੋ ਤਿੰਨ ਵਜੇ ਦੀ ਅਹ ਵਿਵਾਦ ਰਿਹਾ ਹੈ, ਚਾਹੇ ਉਹ ਟਰਾਂਸਪੋਰਟੇਸ਼ਨ ਨੂੰ ਲੈ ਕੇ ਫੀਸ ਵਧਾਉਣ ਵਾਸਤੇ ਲੱਗੇ, ਚਾਹੇ ਉਸ ਨੂੰ ਅਹ ਕਿਤਾਬਾਂ ਲੈ ਕੇ ਗੱਲ ਵੀ ਇੱਕੋ ਹੀ, ਤੇ ਇਸ ਤੇ ਵੀ ਅਹ ਸਰਕਾਰ ਨੂੰ ਠੱਲ ਪਾਣੀ ਚਾਹੀਦੀ ਹੈ ਤੇ ਜਿਹੜੀ ਹਰ ਸਾਲ ਫੀਸ ਵਧਾਉਣੀ ਤੇ ਬਿਲਕੁਲ ਫੀਸ ਨਹੀਂ ਵਧਾਉਣੀ ਚਾਹੀਦੀ ਹੈ। ਜਾਂ ਗ- ਸਰਕਾਰ ਗੱਲ ਕਰਦੀ ਹੈ ਸਕੂਲ ਆਫ ਐਮੀਨੈਂਸ ਜਾਂ ਗਵਰਨਮੈਂਟ ਸਕੂਲ ਤੇ ਐਜੂਕੇਸ਼ਨ ਅੱਛੀ ਮਿਲਦੀ।
ਬਿਲਕੁਲ ਬਿਲਕੁਲ, ਹਾਂਜੀ। ਬਸ ਸਾਡੀ ਤਾਂ ਇਹੀ ਰਿਕੁਐਸਟ ਹੈ ਕਿ ਫੀਸ ਨੂੰ ਮਤਲਬ ਜਿੱਦਾਂ ਦੇਖੋ ਪਹਿਲਾਂ ਫੀਸ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀ। ਅਸੀਂ ਪਹਿਲਾਂ ਕਿਹੜਾ ਕਦੀ ਕੁਝ ਬੋਲੇ ਹਾਂ? ਅਸੀਂ ਤਾਂ ਹਾਂਜੀ, ਅਸੀਂ ਫਸਟ ਟਾਈਮ ਇੱਦਾਂ ਗੱਲ ਕੀਤੀ ਹੈ ਕਿ ਵੀ ਚਲੋ ਫੀਸ ਲਈ ਥੋੜ੍ਹਾ ਜਿਹਾ ਕਰੋ। ਸਰਕਾਰ ਨੂੰ ਵੀ ਬੇਨਤੀ ਹੈ ਕਿ ਸਾਡੀ ਇਸ ਪ੍ਰੋਬਲਮ ਨੂੰ ਸੋਲਵ ਕਰਨ।
ਅਗਰ ਸਕੂਲ ਦੀ ਮੈਨੇਜਮੈਂਟ ਪੇਰ ਜਿੰਨੇ ਵੀ ਤੁਹਾਡੇ ਬੱਚੇ ਪੜ੍ਹਦੇ ਆ ਸਕੂਲਾਂ, ਉਹਨਾਂ ਦੀ ਫੀਸ ਨੂੰ ਜਾਂ ਜਿਹੜੀ ਅ, ਪੈਸੇ ਵਧਾਏ ਆ, ਅਗਰ ਨਹੀਂ ਘਟਦੀ ਫਿਰ ਕਿਸ ਤਰ੍ਹਾਂ ਤੁਸੀਂ ਅੱਗੇ ਕੀ ਤੁਸੀਂ ਐਕਸ਼ਨ ਲੈ ਸਕਦੇ, ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਨਹੀਂ, ਅਸੀਂ ਵੈਸੇ ਇੱਦਾਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਬਸ ਅਸੀਂ ਰਿਕੁਐਸਟ ਕਰ ਰਹੇ ਹਾਂ, ਅਸੀਂ ਵੇਟ ਕਰਾਂਗੇ।
ਅਗਰ ਨਹੀਂ ਮੰਨਦੇ ਅਗਰ
ਔਰ ਸਾਨੂੰ ਭਰੋਸਾ ਹੈ, ਨਹੀਂ ਨਹੀਂ, ਸਾਨੂੰ ਟਰਸਟ ਹੈ ਕਿ ਜੋ ਮੈਨੇਜਮੈਂਟ ਹੈ, ਦੇਖੋ ਬਹੁਤ ਸਿਆਣੀ ਮੈਨੇਜਮੈਂਟ ਹੈ, ਉਹ definitely they will listen to our voice.
ਹਾਂ, ਸਾਨੂੰ ਭਰੋਸਾ ਹੈ। ਨਹੀਂ, ਸਾਨੂੰ ਲੱਗਦਾ ਹੈ। ਹਾਂਜੀ ਹਾਂਜੀ।
ਸਾਨੂੰ ਪੂਰਾ ਟਰਸਟ ਹੈ ਮੈਨੇਜਮੈਂਟ ਤੇ ਕਿ ਉਹ ਸਾਡੀ ਪ੍ਰੋਬਲਮਸ ਨੂੰ ਸਮਝਣਗੇ।
ਨਹੀਂ, ਪ੍ਰਿੰਸੀਪਲ
ਔਰ ਜੇ ਦੇਖੋ ਜੇ ਨਹੀਂ ਵੀ ਕਰਨਗੇ ਤਾਂ ਬੱਚੇ ਇੱਥੇ ਹੀ ਪੜ੍ਹਨਗੇ, ਫਿਰ ਅਸੀਂ ਨੈਕਸਟ ਈਅਰ ਦੇਖਾਂਗੇ ਕਿ ਅਸੀਂ ਕੀ ਕਰਨਾ ਹੈ।
ਪ੍ਰਿੰਸੀਪਲ ਮੈਮ ਵੀ ਮਤਲਬ ਸਮਝਦੇ ਹੈ। ਐਕਚੁਅਲੀ ਆਪਾਂ ਕਿੰਨੇ ਸਾਲਾਂ ਤੋਂ ਇਸੀ ਸਕੂਲ 'ਚ ਹਾਂ ਤੇ ਪ੍ਰਿੰਸੀਪਲ ਮੈਮ ਵੀ ਸਮਝਣਗੇ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਵਿਸ਼ਵਾਸ ਹੈ ਉਹਨਾਂ ਤੇ ਵੀ।
ਪਰ ਤੁਸੀਂ ਹੁਣ ਬਿਲਕੁਲ ਬਿਲਕੁਲ ਮੈਂ ਤੁਸੀਂ
ਦੇਖੋ, ਇੰਨੀ ਰਿਚ ਮੈਨੇਜਮੈਂਟ ਹੈ, ਦੇਖੋ ਇੰਨੀ
ਹਾਂਜੀ।
ਹੁਣ ਵੀ ਤੁਸੀਂ ਤੁਸੀਂ ਇਸ ਵਿਵਾਦ ਨੂੰ ਲੈ ਕੇ ਅੱਜ ਐਮਐਲਏ ਵਿਧਾਇਕ ਜਿਹੜੇ ਆਪ ਦੇ ਵਿਧਾਇਕ ਹੈ ਗੁਰਪ੍ਰੀਤ ਗੋਗੀ ਬਸੀ ਪਹੁੰਚੇ, ਕੀ ਉਹਨਾਂ ਨੂੰ ਕੀ ਕੀ ਦੱਸਣਾ ਚਾਹੀਦਾ, ਕੀ ਆਪਣੀ ਮੁ- ਮੁਸੀਬਤ ਦੱਸੀ ਹੈ ਔਰ ਕੀ ਸਮੱਸਿਆ ਔਰ ਹੈਗੀ, ਉਸ ਹੱਲ ਹੋਊਗਾ ਕਿ ਨਹੀਂ ਹੋਊਗਾ?
ਰਿਚ ਮੈਨੇਜਮੈਂਟ ਹੈ। ਦੇਖੋ, ਉਹਨਾਂ ਨੇ ਵੀ ਸਾਨੂੰ ਇਹੀ ਐਨਸ਼ੋਰ ਕਰਵਾਇਆ ਹੈ ਕਿ ਆਪਾਂ ਮੈਨੇਜਮੈਂਟ ਨਾਲ ਮਿਲਦੇ ਹਾਂ। ਮੰਡੇ ਦਾ ਟਾਈਮ ਜਿਹੜਾ ਹੈ ਉਹ ਫਿਕਸ ਹੋਇਆ ਹੈ, ਸਿਆਲ ਜੀ ਨਾਲ ਗੱਲ ਹੋ ਗਈ ਹੈ ਤੇ ਗੋਗੀ ਸਰ ਦੀ, ਤੇ ਮੰਡੇ ਨੂੰ ਹੁਣ ਜਿਹੜੀ ਸਾਡੀ ਕਮੇਟੀ ਬਣ ਗਈ ਹੈ ਦਸ ਬਾਰਾਂ ਜਣਿਆਂ ਦੀ, ਅਸੀਂ ਉਹਨਾਂ ਨਾਲ ਜਾਵਾਂਗੇ, ਜਿਹੜੇ ਕਿ ਸਾਰੇ ਪੇਰੈਂਟਸ ਨੂੰ ਅਸੀਂ ਰਿਪਰੈਜ਼ੈਂਟ ਕਰਨਾ ਹੈ। ਠੀਕ ਹੈ, ਇਹ ਜਿਹੜਾ ਹੈ ਸਾਰੇ ਪੇਰੈਂਟਸ ਵੱਲੋਂ ਹੀ ਹੈ ਤੇ ਸਾਨੂੰ ਹੋਪ ਹੈ ਕਿ it would be sorted out.
ਅ, ਸੋ ਇਹ ਸਨ ਬੀਸੀਐਮ ਸਕੂਲ ਜਿਹੜਾ ਸ਼ਾਸਤਰੀ ਨਗਰ ਵਿੱਚ ਨਿੱਜੀ ਸਕੂਲ ਹੈ, ਜਿੱਥੇ ਅ, ਬੱਚਿਆਂ ਦੇ ਜਿਹੜੇ ਛੋਟੀ ਕਲਾਸਾਂ ਦੇ ਬੱਚੇ ਸੀ ਜਾਂ ਐਲਕੇਜੀ, ਨਰਸਰੀ, ਯੂਕੇਜੀ ਦੇ ਬੱਚਿਆਂ ਦੀ ਕਾਫੀ ਫੀਸ ਯਾਨੀ ਕਿ ਅਠਤਾਲੀ ਪਰਸੈਂਟ ਵਧਾ ਕੇ ਜਿਹੜੇ ਨਿੱਜੀ ਸਕੂਲ ਵਾਲੇ ਆਏ ਸਾਲ ਜਿਹੜੇ ਨਵੇਂ ਸੈਸ਼ਨ ਸ਼ੁਰੂ ਹੁੰਦੇ ਆ, ਕਿਤੇ ਨਾ ਕਿਤੇ ਆਮ ਜਿਹੜੇ ਲੋਕ ਹੁੰਦੇ ਆ, ਚਾਹੇ ਉਹ ਮਿਡਲ ਕਲਾਸ ਜਾਂ ਆਮ ਲੋਕ- ਕੋਈ ਵੀ ਲੋਕ ਹੈ, ਚਾਹੇ ਉਹ ਸਰਕਾਰੀ ਨੌਕਰੀ 'ਚ ਹੋਣ ਜਾਂ ਉਹ ਪ੍ਰਾਈਵੇਟ ਨੌਕਰੀ, ਕਿਤੇ ਨਾ ਕਿਤੇ ਉਹਨਾਂ ਦੀ ਹਮੇਸ਼ਾ ਹੀ ਜੇਬ ਤੇ ਵੱਡਾ ਡਾਕਾ ਮਾਰਨ ਦੀ ਤਾਕ 'ਚ ਰਹਿੰਦੇ। ਤਾਂ ਇਸ ਵਾਰ ਵੀ ਇਹੀ ਹੋਇਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸਕੂਲ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ ਉਹ ਮੈਨੇਜਮੈਂਟ ਨੂੰ ਗੁਹਾਰ ਲਗਾ ਰਿਹਾ ਕਿ ਅ, ਉਹਨਾਂ ਦੀ ਜਿਹੜੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਸੋਮਵਾਰ ਦਾ ਟਾਈਮ ਨਿਸ਼ਚਿਤ ਕੀਤਾ ਹੈ ਔਰ ਇਹਦਾ ਨਤੀਜਾ ਕੀ ਨਿਕਲੂਗਾ, ਖੈਰ ਇਹ ਤਾਂ ਹੁਣ ਮੈਨੇਜਮੈਂਟ ਡਿਸੀਜਨ ਤੋਂ ਬਾਅਦ ਪਤਾ ਲੱਗੂਗਾ। ਆਓ ਇਸ ਬਾਰੇ ਸਾਰੇ ਗੱਲਬਾਤ ਕਰਦੇ ਹਾਂ। ਇਲਾਕਾ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਬੱਸੀ, ਜਦੋਂ ਅੱਜ ਸਾਰੇ ਪੇਰੈਂਟਸ ਚੱਲ ਕੇ ਉਹਨਾਂ ਸਾਹਮਣੇ ਆਪਣੀ ਸਮੱਸਿਆ ਲੈ ਕੇ ਆਏ ਆ। ਸੋ ਮੌਜੂਦ ਹੈ ਮੇਰੇ ਨਾਲ ਗੁਰਪ੍ਰੀਤ ਗੋਗੀ ਬੱਸੀ ਜੀ, ਜਦੋਂ ਅੱਜ ਸਕੂਲ ਦੇ ਜਿਹੜੇ ਪੇਰੈਂਟਸ ਮਿਲਣ ਆਇਆ। ਸਰ, ਕਿਸ ਤਰ੍ਹਾਂ ਦੇ ਦੋ ਨਿੱਜੀ ਸਕੂਲਾਂ ਦੇ ਪੈਸੇ ਵਧਾਉਣ ਦੀ ਗੱਲ ਤੇ ਪੇਰੈਂਟਸ ਆਏ?
ਉਹ ਜਿਹੜਾ ਨਿੱਜੀ ਸਕੂਲਾਂ 'ਚ ਅੱਜ ਕੱਲ੍ਹ ਇਹ ਮਾਫੀਆ ਚੱਲ ਰਿਹਾ, ਬੜਾ ਸੰਜੀਦਗੀ ਵਾਲਾ ਮਸਲਾ ਸਾਡੇ ਲੁਧਿਆਣੇ ਸ਼ਹਿਰ ਵਾਸਤੇ ਕਿ ਸਾਰੇ ਪੰਜਾਬ ਵਾਸਤੇ ਹੀ ਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਕਮਾਈਆਂ ਤਾਂ ਇੰਨੀਆਂ ਰਹੀਆਂ ਨਹੀਂ ਔਰ ਬੱਚਿਆਂ ਨੂੰ ਪੜ੍ਹਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਵੀ ਅਹ, ਅੱਜ ਦੀ ਜਨਰੇਸ਼ਨ। ਉਹਦੇ ਤਹਿਤ ਜਿਸ ਤਰੀਕੇ ਨਾਲ ਸਕੂਲਾਂ ਦੇ ਵਿੱਚ ਬੇਨਿਯਮੀਆਂ ਦੇ ਨਾਲ ਪੈਸੇ ਵਧਾਏ ਜਾ ਰਹੇ ਨੇ, ਹਰ ਸਾਲ ਫੀਸਾਂ ਵਧਾਤੀਆਂ, ਆਪਣੀ ਮਰਜ਼ੀ ਨਾਲ ਬੁੱਕਸ ਵੀ ਤੁਸੀਂ ਇਸੇ ਹੱਥੋਂ ਰਹੀ ਇੱਥੇ ਲੈਣੀ ਆ, ਇੱਥੇ ਤੁਸੀਂ ਯੂਨੀਫਾਰਮ ਲੈਣੀ ਆ, ਇੱਥੇ ਤੁਸੀਂ ਸ਼ੂਅ ਲੈਣੇ ਆ, ਫਿਰ ਹਰ ਸਾਲ ਤੁਸੀਂ ਯੂਨੀਫਾਰਮ ਦਾ ਵੀ ਸਟਾਈਲ ਚੇਂਜ ਕਰਦੇ ਹੋ, ਫੈਸ਼ਨ ਚੇਂਜ ਕਰਦੇ ਹੋ, ਬੁੱਕਸ ਦਾ ਵੀ ਸਿਲੇਬਸ ਚੇਂਜ ਕਰਦੇ ਹੋ। ਮਤਲਬ ਇਹ ਚੀਜ਼ਾਂ ਅੱਛੀਆਂ ਨਹੀਂ ਹੈਗੀਆਂ। ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਲਿਆ ਕੇ ਸਾਨੂੰ ਵਿਰਾਮ ਦੇਣਾ ਪਏਗਾ। ਉਹਦੇ ਤਹਿਤ ਅੱਜ ਜੋ ਬੀ ਸੀ ਐਮ ਸਕੂਲ ਦੇ ਪੇਰੈਂਟਸ ਟੀਚਰ ਆ ਕੇ ਮਿਲੇ ਮੈਨੂੰ, ਹਜ਼ਾਰਾਂ ਦੀ ਤਾਦਾਦ 'ਚ ਆਏ ਨੇ। ਜੇ ਤੁਸੀਂ ਦੇਖਿਆ ਤਾਂ ਪ੍ਰਿੰਸ- ਅ, ਗੱਲ ਕੀਤੀ ਗਈ ਮੈਨੇਜਮੈਂਟ ਨਾਲ, ਜੇ ਕਿ ਬਹੁਤ ਅਸੀਂ ਮੰਡੇ ਨੂੰ ਗਿਆਰਾਂ ਵਜੇ ਮੈਨੇਜਮੈਂਟ ਨਾਲ ਬੈਠਾਂਗੇ, ਬੈਠ ਕੇ ਇਹਦਾ ਹੱਲ ਕੱਢ ਕੇ ਬੱਚਿਆਂ ਨੂੰ ਅਸੀਂ ਰਿਲੀਫ ਰਿਲੀਫ ਦਵਾਵਾਂਗੇ।
ਕਿਸ ਤਰ੍ਹਾਂ ਦੇ ਜੀ, ਅਹ, ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੁਆਰਾ ਸਕੂਲ ਆਫ ਐਮੀਨੈਂਸ ਜਿਹੜੇ ਆਪਣੇ ਗਵਰਨਮੈਂਟ ਸਕੂਲ ਬੜੇ ਪੱਧਰ ਤੇ ਇੱਕ ਇੱਕ ਇਹਦੀ ਮਿਸਾਲ ਦਿੱਤੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਅੱਛੇ ਸਕੂਲ ਹੈ, ਤੇ ਲੱਗਦਾ ਵੀ ਲੋਕਾਂ ਨੂੰ ਥੋੜ੍ਹਾ ਜਾਗਰੂਕ ਹੋਣਾ ਚਾਹੀਦਾ ਵੀ ਇਹ ਕੁਝ ਆਪਣਾ ਰੁਖ ਇਹਨਾਂ ਸਕੂਲਾਂ ਵੱਲ ਵੀ ਆਪਣਾ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਕਿ ਥੋੜ੍ਹਾ ਭਵਿੱਖ ਹੈ।
ਬਿਲਕੁਲ, ਮੈਂ ਤਾਂ ਲੁਧਿਆਣਵੀਜ਼ ਨੂੰ, ਸਾਰੇ ਪੰਜਾਬੀਆਂ ਨੂੰ ਆਪਾਂ ਅਪੀਲ ਕਰਾਂਗਾ ਕਿ ਜੋ ਸਾਡਾ ਵਿਜ਼ਨ ਸੀ, ਜਿਸ ਚੀਜ਼ ਤੇ ਤੁਸੀਂ ਸਾਨੂੰ ਵੋਟਾਂ ਪਾਈਆਂ ਸੀ, ਐਜੂਕੇਸ਼ਨ ਦਾ ਔਰ ਹੈਲਥ ਦੇ ਉੱਤੇ, ਜਿਹਦੇ ਤਹਿਤ ਅਸੀਂ ਸਕੂਲ ਆਫ ਐਮੀਨੈਂਸ ਲੈ ਕੇ ਆਏ ਹਾਂ। ਤੁਸੀਂ ਦੇਖੋ ਸਾਡੇ ਪ੍ਰਾਈਵੇਟ, ਹੁਣ ਜਿਹੜਾ ਸਰਕਾਰੀ ਸਕੂਲ ਅਸੀਂ ਉੱਧਰ ਬਣਾਇਆ ਜਮਾਲਪੁਰ ਵਾਲੇ ਪਾਸੇ, ਪਿੱਛੇ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਆਪ ਇਨੋਗਰੇਟ ਕਰਕੇ ਗਏ, ਸਵੀਮਿੰਗ ਪੂਲ ਵੀ ਨੇ। ਮਤਲਬ ਜੇ ਅਸੀਂ ਪ੍ਰਾਈਵੇਟ ਦੀ ਜਗ੍ਹਾ ਅ, ਤੁਹਾਨੂੰ ਸਰਕਾਰੀ ਸਕੂਲਾਂ 'ਚ ਐਡਾ ਵਧੀਆ ਅਸੀਂ ਸਾਰਾ ਇਨਫਰਾਸਟ੍ਰਕਚਰ, ਅੱਛਾ ਸਟਾਫ ਦੇ ਰਹੇ ਹਾਂ, ਤੇ ਮੇਰੇ ਖਿਆਲ 'ਚ ਆਪਣੇ ਸਾਰੇ ਬੱਚਿਆਂ ਨੂੰ ਸਾਨੂੰ ਉੱਥੇ ਪੜ੍ਹਾਉਣਾ ਚਾਹੀਦਾ ਹੈ ਥੋੜ੍ਹਾ।
ਅ, ਸੋ ਇਹ ਸਨ ਐਮਐਲਏ ਗੁਰਪ੍ਰੀਤ ਗੋ- ਗੋਗੀ ਬੱਸੀ, ਦੱਸਿਆ ਕਿ ਅ, ਸਕੂਲ ਜਿਹੜੇ ਪ੍ਰਬੰਧਕਾਂ ਨਾਲ ਵੀ ਗੱਲ ਹੋਈ ਹੈ, ਮੈਨੇਜਮੈਂਟ ਨਾਲ ਗੱਲ ਹੋਈ ਹੈ, ਸੋਮਵਾਰ ਦਾ ਟਾਈਮ ਦਿੱਤਾ ਗਿਆ ਤੇ ਉਹ ਇਸ ਬਾਰੇ ਉਹਨਾਂ ਗੱਲ ਕਰਕੇ ਜਿਹੜੇ ਪੇਰੈਂਟਸ ਦਾ ਮਸਲਾ ਹੱਲ ਜਲਦੀ ਜਲਦੀ ਕੀਤਾ ਜਾਵੇ। ਇਸ ਨਾਲ ਹੀ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਵੀ ਜਿਹੜੇ School of Eminence Punjab government ਨੇ ਖੋਲ੍ਹੇ ਤਾਂ ਉਸ ਵੱਲ ਵੀ ਆਮ ਜਿਹੜੇ ਲੋਕ ਹੈ ਉਸ ਵੱਲ ਇੱਕ ਵਾਰੀ ਜ਼ਰੂਰ ਆਪਣੇ ਬੱਚਿਆਂ ਨੂੰ ਪੜ੍ਹਾਉਣ।
ਹਾਂਜੀ।
ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।